ਦਾਤਾਰ। ਪਰਿਓ ਜਾਚਕ ਇਕ ਸਰਨਾ, ਮਿਲੈ ਦਾਨ ਸੰਤ ਰੇਨ। ਜਿਹ ਲਗ ਭੌਜਲ ਤਰਨਾ। ਬਿਨਤ ਕਰੋ ਅਰਦਾਸ, ਸੁਨੋ ਜੇ ਠਾਕੁਰ ਭਾਵੈ। ਦੇਹੋ ਦਰਸ ਮਨ ਚਾਉ, ਭਗਤ ਇਹੋ ਮਨ ਠਹਿਰਾਵੈ। ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ।
ਸੋ ਆਤਮ ਤਤ ਵਿਚਾਰੀ।
ਆਤਮ ਤੱਤ ਤੋਂ ਭਾਵ ਸਿਧਾਂਤ ਨੂੰ ਵਿਚਾਰਨਾ ਕਰ, ਸਵੈ ਪੜਚੋਲ ਕਰਨਾ ਕਰ, ਜਿਹਨੂੰ ਆਪਾਂ ਗੁਰੂ ਕੀ ਬਾਣੀ ਚ ਪੜ੍ਹਦੇ ਹਾਂ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਬਾਬਾ ਪੀਪਾ ਜੀ, ਜੋ ਤੂੰ ਬ੍ਰਹਮੰਡ ਵਿੱਚ ਰਹਿਣਾ ਉਹ ਸਾਰਾ ਕੁਝ ਤੇਰੇ ਅੰਦਰ ਹੈ, ਪਰ ਬਦਕਿਸਮਤੀ ਤੂੰ ਬਾਹਰ ਝਾਕੀ ਜਾਣਾ ਤੇ ਅੰਦਰ ਵੇਖਦਾ ਹੀ ਨਹੀਂ। ਸੋ ਇਸ ਕਰਕੇ ਪੰਡਤ ਜੀ ਉਹ ਕੰਮ ਕਰ ਜਿਹਦੇ ਨਾਲ ਸੁੱਖ ਦੀ ਪ੍ਰਾਪਤੀ ਹੋਵੇ, ਤੇ ਉਹ ਕੀ ਹੈ? ਸਵੈ ਪੜਚੋਲ ਕਰਨੀ।
ਰਹਾਉ।
ਵਿਸਰਾਮ ਦੇ ਕਰਕੇ ਕਿਰਪਾ ਕਰਦੇ ਨੇ। ਇੱਕ ਸਾਡੀ ਕੌਮ ਦੇ ਵਿਦਵਾਨ ਹੋਏ ਨੇ ਭਾਈ ਹਰਬੰਸ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਟੀਕਾ ਕੀਤਾ, ਬਹੁਤ ਸਾਰੇ ਟੀਕੇ ਨੇ, ਪਰ ਮੈਂ ਉਹਨਾਂ ਤੋਂ ਬੜਾ ਦਰਸ਼ਨ ਨਹੀਂ ਕੀਤੇ, ਪਰ ਮੈਂ ਬੜਾ ਉਹਨਾਂ ਤੋਂ ਪ੍ਰਭਾਵਿਤ ਹਾਂ। ਉਹਨਾਂ ਨੇ ਇੱਕ ਇੱਕ ਪੰਕਤੀ ਦੇ ਵਿੱਚ ਇਹ ਲਿਖਿਆ ਵੀ ਇੱਥੇ ਪ੍ਰੋਫੈਸਰ ਸਾਹਿਬ ਆਹ ਕਹਿੰਦੇ ਨੇ, ਭਾਈ ਵੀਰ ਸਿੰਘ ਆਹ ਕਹਿੰਦੇ ਨੇ, ਸੰਪਰਦਾ ਵਾਲੇ ਆਹ ਕਹਿੰਦੇ ਨੇ, ਤੇ ਮੇਰੀ ਨਿਮਾਣੀ ਜਿਹੀ ਰਾਏ ਇਹ ਹੈ। ਆਮ ਕਰਕੇ ਆਪਾਂ ਖੰਡਨ ਕਰਦੇ ਹਾਂ, ਦੂਜਾ ਗਲਤ ਹੈ ਤੇ ਮੈਂ ਠੀਕ ਹਾਂ। ਉਹ ਕਹਿੰਦੇ, ਉਹਨਾਂ ਦੀ ਸ਼ਬਦਾਵਲੀ ਹੈ, ਕਈ ਦਾਨੇ ਇਉਂ ਕਹਿੰਦੇ ਹਨ ਭਾਈ ਹਰਬੰਸ ਸਿੰਘ ਜੀ, ਕਈ ਦਾਨੇ ਇਉਂ ਕਹਿੰਦੇ ਨੇ, ਭਾਈ ਸਾਹਿਬ ਸਿੰਘ ਜੀ ਨੇ ਇਉਂ ਕਿਹਾ, ਸੰਪਰਦਾ ਵਾਲੇ ਇਉਂ ਕਹਿੰਦੇ ਨੇ, ਭਾਈ ਵੀਰ ਸਿੰਘ ਜੀ ਆਹ ਕਹਿੰਦੇ ਨੇ, ਤੇ ਮੇਰੀ ਨਿੱਜੀ ਰਾਏ ਇਹ ਹੈ। ਉਹਨਾਂ ਗੁਰਮੁਖਾਂ ਨੇ ਰਹਾਉ ਦਾ ਅਰਥ ਇਹ ਕੀਤਾ ਭਾਈ ਸਾਹਿਬ ਨੇ, ਕਹਿੰਦੇ ਗੁਰਮੁਖਾ ਇਸ ਰਹਾਉ ਦੇ ਆਗੇ ਖਲੋ ਜਾ, ਤੇ ਜਿਹੜੀ ਰਹਾਉ ਤੋਂ ਪਹਿਲੀ ਪੰਕਤੀ ਨਾ, ਉਹਦੇ ਨਾਲ ਆਪਣੇ ਜੀਵਨ ਦੀ ਤੁਲਨਾ ਕਰ, ਤੂੰ ਇਹੋ ਜਿਹਾ ਬਣਿਆ ਕਿ ਨਹੀਂ ਬਣਿਆ। ਵੈਸੇ ਆਪਾਂ ਰਹਾਉ ਦਾ ਆਪਾਂ ਰੋਜ਼ ਸੁਣਦੇ ਹਾਂ, katha ਵਾਲਾ ਕਹਿੰਦਾ ਵੀ ਬਸਰਾਮ ਦੇ ਕਹਿੰਦੇ ਨੇ, ਅਸੀਂ ਗਾਂਹ ਟੱਪ ਜਾਂਦੇ, ਆਮ ਸਾਡਾ ਰੂਟੀਨ ਇਹੋ ਹੀ ਹੈ। ਰਹਾਉ ਪੜ੍ਹਿਆ ਤੇ ਅਸੀਂ ਕਹਿੰਦੇ ਬਸਰਾਮ ਦੇ ਕਹਿੰਦੇ, ਮੁੜ ਕੇ ਅਗਲੀ ਪੰਕਤੀ ਪੜ੍ਹਦਾ ਵੀਰ। ਪਰ ਉਹਨਾਂ ਗੁਰਮੁਖਾਂ ਨੇ ਕਿਹਾ ਵੀ ਇਹ ਜਿਹੜੀ ਪੰਕਤੀ ਹੈ ਨਾ, ਇਹਦੇ ਨਾਲ ਆਪਣੇ ਜੀਵਨ ਨੂੰ ਕੰਪੇਅਰ ਕਰ, ਤੋਲ। ਜੇ ਇਹੋ ਜਿਹਾ ਹੋ ਗਿਆ ਤੇ ਗੁਰੂ ਕਾ ਧੰਨਵਾਦ ਕਰ, ਜੇ ਨਹੀਂ ਹੋਇਆ ਤੇ ਗੁਰੂ ਅੱਗੇ ਅਰਦਾਸ ਕਰ, ਪਾਤਸ਼ਾਹ ਕਿਤੇ ਮੈਂ ਇਹੋ ਜਿਹਾ ਬਣ ਜਾ। ਇਹ ਰਹਾਉ ਦੱਸਦੀ ਹੈ।
ਸਾਸਤ ਵੇਦ ਬਕੈ ਖੜੋ ਭਾਈ।
ਇਸ ਪ੍ਰਕਾਰ ਖੜੋ ਕੇ, ਭਾਵ ਖਲੋ ਕਰਕੇ ਸ਼ਾਸਤਰ 6 ਤੇ 4 ਜਿਹੜੇ ਵੇਦ ਨੇ, ਇਹਨਾਂ ਨੂੰ ਬੋਲਦਾ, ਬਕੇ ਤੋਂ ਭਾਵ ਬੋਲਦਾ ਹੈ।
ਕਰਮ ਕਰੋ ਸੰਸਾਰੀ।
ਇਹ ਭਾਈ ਸੰਸਾਰੀ ਜਿਹਨੂੰ ਆਪਾਂ ਕਹਿੰਦੇ ਦੁਨੀਆਦਾਰੀ ਦੇ ਕਰਮ ਨੇ, ਫਲਾਣਾ ਬੜਾ ਤਗੜਾ ਬੁਲਾਰਾ ਹੈ, ਪਰ ਇਕੱਲੇ ਬੋਲਣ ਨਾਲ ਬਾਤ ਨਹੀਂ ਬਣਦੀ, ਬਹੁਤਾ ਬੋਲਣ ਝੱਖਣ ਹੋਇਆ। ਅਸੀਂ ਸਾਰੇ ਗੁਰਸਿੱਖ ਹਾਂ, ਭਾਈ ਵੀਰ ਸਿੰਘ ਦੀ ਲਿਖਤ ਪੜ੍ਹਦੇ ਤਾਂ ਕੋਈ ਬੰਦਾ ਕਿੰਤੂ ਨਹੀਂ ਕਰਦਾ। ਤੇ ਅਸੀਂ ਬਜ਼ੁਰਗਾਂ ਕੋਲੋਂ ਸੁਣਿਆ ਵੀ ਭਾਈ ਵੀਰ ਸਿੰਘ ਨੇ ਜ਼ਿੰਦਗੀ ਪਰਯੰਤ ਇੱਕ ਵੀ ਲੈਕਚਰ ਨਹੀਂ ਕੀਤਾ, ਇੱਕ ਵੇਰਾ ਵੀ ਉਹਨਾਂ ਨੇ 10 ਲਫ਼ਜ਼ ਨਹੀਂ ਕਹੇ। ਜਦੋਂ ਉਹਨੂੰ ਸਨਮਾਨ ਮਿਲਿਆ ਨਾ, ਤੇ ਉਹ ਸੰਗਤ ਨੇ ਆਖਿਆ, ਪ੍ਰਬੰਧਕਾਂ ਨੇ ਆਖਿਆ, ਉਹਨਾਂ ਖਲੋ ਕੇ ਫਤਿਹ ਬੁਲਾ ਦਿੱਤੀ, ਮੁੜ ਕੇ ਬਹਿ ਕਹਿਣ ਲੱਗੇ ਮੈਂ ਜਾਣਦਾ ਕੀ ਜਾਣਦਾ ਤਾਂ ਗੁਰੂ ਹੈ। ਅਸੀਂ ਖਲੋ ਖਲੋ ਕੇ ਬਾਹਾਂ ਹਿਲਾ ਹਿਲਾ ਕੇ ਤਾਂ ਬੋਲਦੇ ਵੀ ਕਹਿਣ ਵੀ ਫਲਾਣਾ ਬੜਾ ਵਿਦਵਾਨ ਹੈ, ਸਰਟੀਫਿਕੇਟ ਚਾਹੁੰਦੇ ਆ। ਮੇਰੇ ਪਾਤਸ਼ਾਹ ਕਹਿੰਦੇ ਨੇ, ਪੰਡਤ ਜੀ ਗ੍ਰੰਥਾਂ ਦਾ ਮੁਤਾਲਿਆ ਕਰਕੇ ਖਲੋ ਖਲੋ ਕੇ ਤੁਸੀਂ ਦੁਨੀਆਦਾਰੀ ਦੇ ਕਰਮ ਕਰਦੇ ਹੋ, ਪਰ ਯਾਦ ਰੱਖਿਆ ਜੇ,
ਪਾਖੰਡ ਮੈਲ ਨਾ ਚੁਕਈ ਭਾਈ।
ਕਹਿੰਦੇ ਪਖੰਡ ਦੇ ਕਰਨ ਕਰਕੇ ਮੈਲ ਨਹੀਂ ਲਹਿਣੀ। ਪਾਕਿਸਤਾਨ ਦੇ ਵਿੱਚ ਇੱਕ ਨਗਰ ਹੈ, ਸ਼ਾਇਦ ਨੌਸ਼ਹਿਰਾ, ਉੱਥੇ ਇੱਕ ਸ਼ਾਹ ਸੁਹਾਗਣ ਨਾਮ ਦਾ ਮਨੁੱਖ ਰਹਿੰਦਾ ਔਰ ਇਹ ਸਾਖੀ ਬੜੀ ਮਸ਼ਹੂਰ ਹੈ। ਸਤਿਗੁਰੂ ਪਾਤਸ਼ਾਹ ਪਖੰਡ ਦਾ ਪਰਦੇ ਪਾੜ ਦਿੰਦੇ ਨੇ। ਹਜ਼ੂਰ ਉੱਥੇ ਗਏ, ਢੰਡੋਰੇ ਪਿੱਟਣ ਵਾਲੇ ਨੇ ਢੰਡੋਰਾ ਪਿੱਟਿਆ। ਮੈਂ ਕਿੱਡੀ ਚੰਦਰੀ ਏ, ਥੋੜ੍ਹਾ ਜਿਹਾ ਕਿਤੇ ਨੁਫੜ ਕਰਨਾ ਆ, ਬਾਬਿਆਂ ਨੇ ਸਮਾਗਮ ਕੀਤਾ ਨਾ, ਜਿਹੜਾ ਬੁਲਾਰਾ ਇੱਥੇ ਆਵੇਗਾ ਨਾ katha ਕੀਰਤਨ ਵਾਲਾ, ਉਹਨੇ ਪਹਿਲਾਂ ਇਸ਼ਤਿਹਾਰ ਪੜ੍ਹਨਾ, ਇਸ਼ਤਿਹਾਰ ਵੀ ਮੇਰੀ ਫੋਟੋ ਹੈ, ਜੇ ਤਾਂ ਹੈ ਤੇ ਕਹਿੰਦੇ ਕੋਈ ਗੱਲ ਨਹੀਂ ਸੰਗਤ ਦੇ ਦਰਸ਼ਨ ਕਰ ਲਾਂਗੇ, ਤੇ ਜੇ ਨਹੀਂ ਤੇ ਕਹਿੰਦਾ ਮੈਂ ਵਾਧੂ ਘਾਟੂਗਾ। ਇੰਨਾ ਹੰਕਾਰ ਜੇ, ਇੰਨੀ ਮੈਂ ਸਾਡੇ ਅੰਦਰ ਹੈ। ਇਹਦਾ ਭਾਵ ਜਿਹੜੇ 8-9 ਨਾਂ ਨੇ ਇਹੋ ਮਹਾਨ ਨੇ ਤੇ ਬਾਕੀ ਜ਼ੀਰੋ ਨੇ, ਬਾਕੀ ਵੀ ਸਾਰੇ ਆਏ ਨੇ, ਇਹਨਾਂ ਦੇ ਨਾਂ ਹੀ ਹੈ ਨਹੀਂ। ਅਸੀਂ ਗਿਆਨ ਦੀਆਂ ਗੱਲਾਂ ਕਰਦੇ ਹਾਂ, ਬਾਹਾਂ ਹਿਲਾ ਹਿਲਾ ਲੈਕਚਰ ਕਰਦੇ ਹਾਂ, katha ਕਰਦੇ ਹਾਂ, ਫੋਟੋ ਨਹੀਂ ਆਈ ਤੇ ਸਾਨੂੰ ਤਾਪ ਚੜ੍ਹ ਗਿਆ। ਇਹ ਵਿਖਾਲਾ ਜੇ।
ਯਾਦ ਰੱਖਿਆ ਜੇ, ਜਿਹਦੇ ਪੱਲੇ ਹੈ ਨਾ, ਉਹ ਆਪਣੇ ਆਪ ਨੂੰ ਛੁਪਾ ਕੇ ਰੱਖਦੇ ਨੇ, ਛੁਪਾ ਕੇ। ਮੇਰੀ ਛੁਪੇ ਰਹਿਣ ਦੀ ਚਾਅ ਮੇਰੀ ਛੁਪੇ ਰਹਿਣ ਦੀ ਚਾਅ ਤੇ ਛੁਪ ਤੁਰ ਜਾਣ ਦੀ ਪੂਰੀ ਹੁੰਦੀ ਨਾ, ਮੈਂ ਤਰਲੇ ਪਾ ਰਿਹਾ। ਭਾਈ ਵੀਰ ਸਿੰਘ ਜੀ, ਮੇਰੀ ਛੁਪੇ ਰਹਿਣ ਦੀ ਚਾਅ ਤੇ ਛੁਪ ਤੁਰ ਜਾਣ ਦੀ ਪੂਰੀ ਹੁੰਦੀ ਨਾ, ਮੈਂ ਤਰਲੇ ਪਾ ਰਿਹਾ, ਮੈਂ ਤਰਲੇ ਪਾਉਣਾ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ, ਖਲੋ ਖਲੋ ਕੇ ਵੇਦਾਂ ਸ਼ਾਸਤਰਾਂ ਦੇ ਪ੍ਰਮਾਣ ਦਿੰਦਾ ਹੈ ਤਾਂ ਕਿ ਲੋਕਾਂ ਨੂੰ ਪਤਾ ਚੱਲੇ, ਪਰ ਯਾਦ ਰੱਖੀਂ ਪਖੰਡ ਨਾਲ ਬਾਤ ਨਹੀਂ ਬਣਨੀ। ਉਹ ਸ਼ੌ ਸੁਹਾਗਣ ਇੱਕ ਪ੍ਰਾਪੇਗੰਡਾ ਕਰਾਇਆ ਸੀ ਵੀ ਪੁੰਨਿਆਂ ਵਾਲੀ ਰਾਤ ਨੂੰ ਮੇਰੇ ਕੋਲ ਰੱਬ ਆਉਂਦਾ ਹੈ। ਉਹਨੇ ਬੀਬੀਆਂ ਵਾਲੇ ਕੱਪੜੇ ਪਾਏ ਸਨ ਕਿ ਉਹ ਪਰਮਾਤਮਾ ਨੂੰ ਮੈਨੂੰ ਪਤੀ ਰੂਪ ਕਰਕੇ ਮਿਲਦਾ ਤੇ ਮੈਂ ਉਹਦੀ ਇਸਤਰੀਆਂ ਚੂੜੀਆਂ ਪਾਈਆਂ। ਲੋਕੀ ਪਖੰਡ ਨੂੰ ਜ਼ਿਆਦਾ ਮੰਨਦੇ ਨੇ, ਮੁਆਫੀ ਦੇਣੀ ਪਖੰਡ ਨੂੰ। ਸਾਡੀ ਡਿਊਟੀ ਹੋਣ ਕਰਕੇ ਤੁਸੀਂ ਸਤਿਕਾਰ ਨਾਲ ਮਿਲਦੇ, ਗਿਆਨੀ ਜੀ ਆ ਕਿਵੇਂ ਕੋਈ ਦੱਸੋ, ਅਸੀਂ ਬੜੇ ਪਰੇਸ਼ਾਨ ਆ। ਤੇ ਅਸੀਂ ਕਹਿੰਦੇ ਵੀ ਗੁਰਮੁਖਾ ਜਪਜੀ ਸਾਹਿਬ ਦਾ ਪਾਠ ਕਰਿਆ ਕਰ। ਕਹਿੰਦੇ ਜਾਣਦੇ ਆ, ਸਾਨੂੰ ਨਹੀਂ ਪਤਾ ਜਪਜੀ ਸਾਹਿਬ ਦਾ। ਤੇ ਜੇ ਉਹਨੂੰ ਆਖੇ ਨੇ ਵੀ ਗੁਰਮੁਖਾ ਬੁੱਧਵਾਰ ਸਵੇਰੇ ਉੱਠ ਕੇ ਦਿਨ ਚੜ੍ਹਨ ਤੋਂ ਪਹਿਲਾਂ ਸੂਏ ਦੇ ਕੰਢੇ ਤੇ ਜਾ ਕੇ ਚੜ੍ਹਦੇ ਨੂੰ ਮੂੰਹ ਕਰਕੇ 13 ਵੇਰਾਂ ਵਾਹਿਗੁਰੂ ਵਾਹਿਗੁਰੂ ਆਖੇ ਤੇ ਕਹਿਣ ਲੱਗੇ ਗੱਲ ਬਣ ਗਈ ਹੁਣ। ਸਵੇਰੇ ਉੱਠ ਕੇ ਸੂਏ ਤੇ ਬਹਿ ਕੇ ਚੜ੍ਹਦੇ ਨੂੰ ਮੂੰਹ ਕਰਕੇ ਤੇ ਕਹਿਣਗੇ ਕਮਾਲ ਹੋ ਗਈ, ਜਦ ਕਿ ਸਾਰਾ ਬਕਵਾਸ ਹੈ। ਕੀ ਚੜ੍ਹਦੇ ਨੂੰ ਮੂੰਹ ਕਰਕੇ ਤੇ ਲਹਿੰਦੇ ਨੂੰ ਰੱਬ ਹੈ ਨਹੀਂ? ਬਦਕਿਸਮਤੀ ਹੈ ਪਿਆ ਆਪਾਂ ਗਾਹਕ ਹੀ ਪਖੰਡ ਦੇ ਹਾਂ। ਸਾਨੂੰ ਕੋਈ ਸੱਚ ਦੀ ਗੱਲ ਕਵੇ ਤੇ ਸਾਨੂੰ ਮਨਜ਼ੂਰ ਨਹੀਂ, ਝੂਠ ਦੇ ਅਸੀਂ ਗਾਹਕ ਹਾਂ। ਮੈਂ ਨਹੀਂ ਕਹਿੰਦਾ, ਬਾਪੂ ਕਹਿੰਦਾ ਸਾਚੇ ਕਾ ਗਾਹਕ ਵਿਰਲਾ ਕੋ ਜਾਣ, ਇਹਦਾ ਗਾਹਕ ਕੋਈ ਵਿਰਲਾ ਹੈ। ਮੁੱਕਦੀ ਗੱਲ ਵੀ ਢੰਡੋਰਾ ਪਟਵਾਇਆ ਵੀ ਸ਼ੌ ਸੁਹਾਗਣ ਨੂੰ ਅੱਜ ਰੱਬ ਮਿਲਣਾ ਹੈ, ਸਵੇਰੇ ਉਹਨੇ ਭੋਰੇ ਚੋਂ ਬਾਹਰ ਨਿਕਲਣਾ। ਤੇ ਗੁਰਦੇਵ ਕਹਿੰਦੇ ਗੁਰਮੁਖਾ ਇਹਨੂੰ ਚੌਂਕੀਦਾਰ ਨੂੰ ਪੈਸੇ ਦੇ, ਭਲਕੇ ਨਹੀਂ ਨਿਕਲਣਾ ਉਹਨੇ, ਨਹੀਂ ਨਿਕਲਣਾ ਉਹਨੇ। ਉਹਨੇ ਦੇ ਦਿੱਤੇ। ਅਗਲੇ ਦਿਹਾੜੇ ਬਾਬਾ ਵੇਖੇ ਵੀ ਲੋਕੀ ਮੱਥਾ ਟੇਕਣ ਵਾਲੇ ਆਉਣ ਤੇ ਨਹੀਂ ਆਏ, ਤੇ ਬਾਬੇ ਨੂੰ ਗਸ਼ ਪੈ ਗਈ, ਕਹਿੰਦੇ ਆਈ ਕਰਤੂਤ। ਦੂਜੀ ਇਹਦੇ ਨਾਲ ਮਿਲਵੀਂ ਸਗੜ ਸੌ ਸੁਹਾਗਣ ਸੀ ਨਾ, ਕਹਿਣ ਲੱਗੇ ਪਖੰਡ ਕਰਦਾ ਏ, ਹਨੇਰੀ ਚੱਲੀ, ਤੰਬੂ ਉੱਡ ਗਿਆ ਤੇ ਇੱਕ ਕਰਮ ਕਰਦਾ ਫੜਿਆ ਗਿਆ ਤੇ ਕਹਿਣ ਲੱਗੇ ਆਹ ਕਰਤੂਤ ਏ ਤੇਰੇ ਪੱਲੇ। ਪਰ ਜਿਹੜਾ ਗੁਰੂ ਨਾਨਕ ਹੈ ਨਾ, ਇਹਦੇ 'ਚ ਬੜਾ ਵਾਧਾ ਹੈ, ਇਹ ਪਰਦੇ ਢੱਕਦਾ ਜੀ, ਪਰਦੇ। ਲੋਕੀ ਤਾਂ ਪਰਦੇ ਪਾੜਦੇ ਪਰ ਪਰਦੇ ਢੱਕਦਾ ਹੈ। ਉੱਥੇ ਜਾ ਕੇ ਫਿਰ ਜਨਮ ਸਾਖੀ 'ਚ ਲਿਖਿਆ ਹੈ, ਕਹਿਣ ਲੱਗਾ ਪਾਤਸ਼ਾਹ ਮੈਂ ਭੁੱਲ ਗਿਆ, ਕੋਈ ਰੋਗੀ ਸੀ, ਗੁਰਦੇਵ ਨੇ ਕਿਰਪਾ ਕੀਤੀ ਠੀਕ ਹੋ ਗਿਆ। ਤੇ ਕਹਿਣ ਲੱਗੇ ਤੂੰ ਕਵੀਂ ਮੈਨੂੰ ਸ਼ੌ ਸੁਹਾਗਣ ਨੇ ਠੀਕ ਕੀਤਾ ਹੈ।
ਕੀਤਾ ਗੁਰੂ ਨੇ। ਤੇ ਕਹਿੰਦੇ ਸ਼ੌਹ ਸੁਹਾਗਣ ਨੇ ਅਰਦਾਸ ਕੀਤੀ ਤੇ ਤਾਂ ਠੀਕ ਹੋਇਆ। ਇਸ ਪ੍ਰਕਾਰ ਹਜ਼ੂਰ ਕਹਿੰਦੇ ਨੇ ਇਹ ਪਖੰਡ ਬੜਾ ਕੜਾ ਪਖੰਡ ਕਰਦਾ ਹੈ, ਪਰ ਯਾਦ ਰੱਖੀ ਪਖੰਡ ਕਰਨ ਦੇ ਨਾਲ ਤੇਰੀ ਮੈਲ ਨਹੀਂ ਲਹਿਣੀ। ਕਿਉਂ? ਕਾਰਨ
ਅੰਤਰ ਮੈਲ ਵਿਕਾਰੀ।
ਕਿਉਂਕਿ ਅੰਦਰ ਤਾਂ ਤੇਰਾ ਗੁਰਮੁਖਾ ਮੈਲ ਨਾਲ ਭਰਿਆ ਪਿਆ। ਇਹਦੀਆਂ ਬੜੀਆਂ ਲਿਖੀਆਂ ਮੈਲ 5-6 ਪ੍ਰਕਾਰ ਦੀ ਲਿਖੀ ਗ੍ਰੰਥਾਂ ਵਿੱਚ, ਅਵਿਦਿਆ, ਅਸਮਤਾ, ਅਭਿਨਿਵੇਸ਼, ਰਾਗ ਤੇ ਦ્વੈਖ, ਇਹ 5 ਮੈਲਾਂ ਹਨ। ਵਿਦਿਆ ਨਹੀਂ, ਨਾ ਬਰਾਬਰੀ ਵੀ ਮੇਰੇ ਬਰਾਬਰ ਕਿਵੇਂ ਬਹਿ ਗਿਆ, ਮੇਰੇ ਬਰਾਬਰ ਕਿਵੇਂ ਬਹਿ ਗਿਆ। ਆਹ ਹੁਣ katha ਮੈਂ ਕਰ ਰਿਹਾ ਨਾ, ਤੇ ਭਾਈ ਸਾਹਿਬ ਸੱਜੇ ਪਾਸੇ ਬੈਠੇ ਨੇ, ਇਹਦਾ ਭਾਵ ਕਿ ਇਹ ਮੇਰੇ ਨਾਲੋਂ 1 ਨੰਬਰ ਨੇ, ਮੈਂ 2 ਨੰਬਰ ਤੇ ਹਾਂ। ਤੁਸੀਂ ਵੇਖੋ ਜਦੋਂ ਵੀ katha ਕਰਨ ਸੱਜੇ ਪਾਸੇ ਪਵੇਗਾ, ਇਹਦੇ ਪਿੱਛੇ ਕੋਈ ਫਲਸਫਾ ਹੈ। ਜਿਹੜਾ ਗੁਰਬਾਣੀ ਪੜ੍ਹ ਰਿਹਾ ਇਹ ਬਿਲਕੁਲ ਸੱਚ ਹੈ। ਜਿਹੜਾ katha ਪੜ੍ਹਦਾ ਨਾ ਉਹਦੇ 'ਚ ਕਈ ਗੱਲਾਂ ਕੱਚੀਆਂ ਹੋਣਗੀਆਂ, ਉਹ ਭਾਵੇਂ ਕਿੰਨਾ ਬਾਹਾਂ ਕਰੇ, ਪਰ ਉਹ ਨੰਬਰ 2 ਤੇ 1 ਤੇ ਨਹੀਂ, ਉਹ ਨੰਬਰ 2 ਤੇ ਹੈ, 1 ਤੇ ਉਹ ਹੈ ਜਿਹੜਾ ਨਿਰੋਲ ਸੱਤ ਦੀ ਗੱਲ ਕਰਦਾ ਹੈ। ਗੁਰਬਾਣੀ ਨਿਰੋਲ ਸੱਤ ਹੈ ਤੇ katha ਵਾਚਕ ਨੇ ਤਾਂ ਹੋ ਸਕਦਾ ਵਿੱਚ ਢਿੱਲਾ ਪੱਕ ਵੀ ਪੈਂਦਾ ਹੈ ਬਿਲਕੁਲ, ਕਿਉਂਕਿ ਮਨੁੱਖ ਹੈ ਹੀ ਕੱਚਾ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ ਪੰਡਤ ਜੀ ਬਾਕੀ ਦੇ ਜਿੰਨੇ ਕੰਮ ਨੇ ਇਹ ਫਜ਼ੂਲ ਮੈਲ ਵਾਲੇ ਹਨ, ਪਖੰਡ ਕਰਨ ਦੇ ਨਾਲ ਮੈਲ ਨਹੀਂ ਲਹਿਣੀ।
ਇਨ ਬਿਧ ਡੂਬੀ ਮਾਕੁਰੀ ਭਾਈ,
ਹਾਂਜੀ ਪੜੋਗੇ।
ਉਂਡੀ ਸਿਰ ਕੈ ਭਾਰੀ।
ਕਹਿੰਦੇ ਜਿਵੇਂ ਮੱਕੜੀ ਨੇ ਜਾਲਾ ਉਣਿਆ ਨਾ ਤੇ ਜਾਲੇ ਵਿੱਚ ਫਸ ਕੇ ਮਰ ਗਈ, ਇਸੇ ਪ੍ਰਕਾਰ ਗੁਰਮੁਖਾ ਤੂੰ ਪਖੰਡ ਦਾ ਜਾਲ ਤਾਣਿਆ, ਇਹਦੇ 'ਚ ਉਲਝ ਕੇ ਮਰ ਜਾਏਗਾ। ਉਪਰੰਤ ਕਿਰਪਾ ਕਰਦੇ ਹਨ।
ਦੁਰਮਤ ਘਣੀ ਵਿਗੋਤੀ ਭਾਈ।
ਦੋ ਮਤਾਂ ਨੇ, ਇੱਕ ਦੁਰਮਤ, ਇੱਕ ਮਤ ਤੇ ਇੱਕ ਗੁਰਮਤ। ਮਤ ਦਾ ਭਾਵ ਹੁੰਦਾ ਸੁਭਾਵਕ, ਫਲਾਣੇ ਨੂੰ ਅਕਲ ਨਹੀਂ। ਦੁਰਮਤ ਦਾ ਭਾਵ ਜਦੋਂ ਵੀ ਕਰਨਾ ਮਾੜਾ ਸੋਚਣਾ, ਦੁਰਮਤ ਤੋਂ ਭਾਵ ਮਾੜੀ ਮੱਤ ਤੇ ਗੁਰਮਤ ਤੋਂ ਭਾਵ ਗੁਰੂ ਦੀ ਮੱਤ। ਇਹਦੇ ਤਿੰਨ ਭਾਗ ਨੇ, ਦੋ ਬਰਾਬਰ ਨੇ, ਇੱਕ ਦੁਰਮਤ ਤੇ ਗੁਰਮਤ। ਦੁਰਮਤ ਮਾੜੀ, ਗੁਰਮਤ ਚੰਗੀ। ਕਹਿੰਦੇ ਇਸ ਪ੍ਰਕਾਰ ਘਣੀ ਤੋਂ ਭਾਵ ਬਹੁਤੀ, ਵਿਗੁੱਤੀ ਤੋਂ ਭਾਵ ਖਰਾਬ। ਬਹੁਤੇ ਜਿਹੜੇ ਜੀਵ ਨੇ ਨਾ, ਇਹ ਮਾੜੀ ਮੱਤ ਕਰਕੇ ਖਰਾਬ ਹੋ ਗਏ।
ਦੂਜੈ ਭਾਏ ਖੁਆਈ।
ਦੂਜੇ ਭਾਏ ਕਹਿਣ ਲੱਗਾ ਵੀ ਮੈਂ katha ਤੇ ਕੀਰਤਨ ਕਰਾਂਗੇ ਕੀ ਮਿਲੇਗਾ, ਇੱਥੇ ਸੱਟਾ ਲਾ ਲੈਨੇ ਜੇ 50 ਦਿੱਤੇ ਤੇ ਪਤਾ ਨਹੀਂ 50,000 ਬਣ ਜਾਏ, ਉੱਥੋਂ ਕੀ ਮਿਲੇਗਾ। ਕਹਿੰਦੇ ਇਸ ਕਰਕੇ ਦੂਜੇ ਭਾਅ ਵਿੱਚ ਪੈ ਕਰਕੇ ਖੁਆਈ ਖਰਾਬ ਹੋ ਰਹੇ ਹਨ।
ਬਿਨ ਸਤਿਗੁਰ ਨਾਮ ਨਾ ਪਾਈਐ ਭਾਈ।
ਪਰ ਗੁਰਮੁਖਾ ਜਿਵੇਂ ਪਸਾਰੀ ਦੀ ਦੁਕਾਨ ਤੋਂ ਦਵਾਈ ਮਿਲਦੀ ਹੈ, ਸੁਨਿਆਰੇ ਭਰਾ ਦੀ ਦੁਕਾਨ ਤੋਂ ਆਪਾਂ ਸੋਨਾ ਖਰੀਦਦੇ ਹਾਂ, ਇਸ ਪ੍ਰਕਾਰ ਜਿਹੜਾ ਨਾਮ ਹੈ ਨਾ, ਇਹ ਕੇਵਲ ਤੇ ਕੇਵਲ ਸੱਚੇ ਗੁਰੂ ਕੋਲੋਂ ਮਿਲਦਾ ਹੈ।
ਆਪਾਂ ਰੋਜ਼ ਪੜ੍ਹਦੇ ਹਾਂ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਹਨੇ ਸੱਚੇ ਪਰਮਾਤਮਾ ਨੂੰ ਜਾਣ ਲਿਆ, ਜਿਹੜਾ ਉਹਦੇ ਨਾਲ ਜੁੜਿਆ ਹੈ, ਜਿਹੜਾ ਉਹਦੇ ਵਿੱਚ ਅਭੇਦ ਹੈ ਨਾ, ਉਹਨੂੰ ਕਹਿੰਦੇ ਨੇ ਸਤਿਗੁਰੂ। ਇਸ ਕਰਕੇ ਇਹ ਨਾਮ ਦੀ ਦਾਤ ਕੇਵਲ ਤੇ ਕੇਵਲ ਸੱਚੇ ਗੁਰੂ ਕੋਲੋਂ ਪ੍ਰਾਪਤ ਹੋ ਸਕਦੀ ਭਾਈ, ਪਰ ਯਾਦ ਰੱਖੀਂ,
ਬਿਨ ਨਾਮੈ ਭਰਮ ਨਾ ਜਾਈ।
ਔਰ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜੇ ਭਰਮ ਭੁਲੇਖੇ ਪਏ ਨੇ ਨਾ, ਇਹ ਨਿਵਰਤ ਨਹੀਂ ਹੋਣੇ। ਭਰਮ ਦੇ ਬਾਰੇ ਵੇਦਾਂਤ ਵਿੱਚ ਬਹੁਤ ਲੰਮੀ ਚੌੜੀ ਵਿਆਖਿਆ, ਬਹੁਤ ਜ਼ਿਆਦੀ। ਇੱਕੋ ਉਦਾਹਰਨ, ਸਿੱਪੀ ਪਈ ਹੈ ਤੇ ਸਾਨੂੰ ਜਾਪਦਾ ਵੀ ਜਿਵੇਂ ਸਿੱਪੀ ਵਿੱਚ ਚਾਂਦੀ ਲੱਗੀ ਅੰਦਰੋਂ। ਜਿਹੜੀਆਂ ਸਿੱਪੀਆਂ ਪਵੇ ਨਾ ਦਰਿਆਵਾਂ ਦੇ ਉੱਪਰ, ਉਹ ਟੁੱਟੀ ਹੋਣ ਤੇ ਵੇਖਿਆ ਜੇ ਉਹ ਚਾਂਦੀ ਵਾਂਗੂ ਚਮਕਦੀ ਤੇ ਐਂ ਜਾਪਦਾ ਜਿਵੇਂ ਥੱਲੇ ਚਾਂਦੀ ਜੁੜੀ, ਪਰ ਚਾਂਦੀ ਹੈ ਨਹੀਂ। ਜਿਵੇਂ ਸਿੱਪੀ ਵਿੱਚ ਚਾਂਦੀ ਪ੍ਰਤੀਤ ਹੁੰਦੀ, ਇਹਨੂੰ ਕਹਿੰਦੇ ਨੇ ਭਰਮ, ਪਰ ਹੈ ਨਹੀਂ। ਜਿਹਨੂੰ ਆਪਾਂ ਸੰਕੀਰਣ ਬਾਣੀ 'ਚ ਪੜ੍ਹਦੇ ਹਾਂ, ਕਿਆ ਕਹੀਏ ਭਰਮ ਐਸਾ ਜੈਸਾ ਮਾਨੀਏ ਹੋਏ ਨਾ ਤੈਸਾ। ਇੱਕ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜੀ ਇਹ ਸ੍ਰਿਸ਼ਟੀ, ਜਿਹੜੇ ਜੀਵ ਨੇ ਨਾ, ਇਹ ਭਰਮ 'ਚ ਪਏ ਨੇ ਤੇ ਨਾਮ ਤੋਂ ਬਿਨਾਂ ਜਿਹੜਾ ਭਰਮ ਹੈ ਇਹ ਨਿਵਰਤ ਨਹੀਂ ਹੋਣਾ।
ਸਤਿਗੁਰ ਸੇਵੇ ਤਾਂ ਸੁਖ ਪਾਏ ਭਾਈ।
ਹਾਂ, ਸੱਚੇ ਗੁਰੂ ਦੀ ਸੇਵਾ ਕਰੇ ਤੇ ਗੁਰਮੁਖਾ ਤੈਨੂੰ ਪਰਮ ਸੁੱਖ ਦੀ ਪ੍ਰਾਪਤੀ ਹੋ ਜਾਏਗੀ। ਐਡਾ ਵੱਡਾ ਸੁੱਖ, ਹੈਰਾਨ ਹੋ ਜੀਦਾ ਪੜ੍ਹ ਕੇ। ਸੁਲਤਾਨਪੁਰ ਦੀ ਘਟਨਾ ਹੈ। ਮਰਦਾਨਾ ਸਤਿਗੁਰੂ ਪਾਤਸ਼ਾਹ ਨੂੰ ਕਹਿੰਦਾ, ਮਹਾ ਬਾਬਾ ਜੀ ਗੁੱਸਾ ਨਾ ਕਰਨਾ ਮਹਾਰਾਜ, ਹੁਣ ਤੇਰੇ ਤੇ ਮੇਰੇ 'ਚ ਬਹੁਤਾ ਫਰਕ ਨਹੀਂ। ਲਿਖਿਆ ਜੀ ਇਤਿਹਾਸ ਵਿੱਚ। ਗੁਰੂ ਬਾਬੇ ਨੇ ਥੱਲੇ ਵੇਖਿਆ ਤੇ ਹੱਸ ਪਏ, ਕਹਿਣ ਲੱਗੇ ਹੁਣ ਕੋਈ ਚੁਟਕਲਾ ਛੱਡੇਗਾ ਹੈ। ਕਹਿਣ ਲੱਗੇ ਮਰਦਾਨਿਆਂ ਕਿਵੇਂ? ਕਹਿੰਦਾ ਜੀ ਤੂੰ ਰੱਬ ਦਾ ਰਬਾਬੀ, ਮੈਂ ਤੇਰਾ ਰਬਾਬੀ, ਤੇ ਜੇ ਮੈਨੂੰ ਪੁੱਛ ਕੇ ਵੇਖੇ ਤੇ ਤੇਰੇ ਮੇਰੇ 'ਚ ਕੋਈ ਫਰਕ ਨਹੀਂ। ਆਪਾਂ ਗੁਰਮੁਖੋ ਸਾਰੇ ਗੁਰਸਿੱਖ ਬੈਠੇ ਹਾਂ, ਜਿੰਨਾ ਚਿਰ ਭਾਈ ਮਰਦਾਨੇ ਦਾ ਨਾਂ ਨਾ ਲਈਏ ਗੁਰੂ ਨਾਨਕ ਪਾਤਸ਼ਾਹ ਦਾ ਇਤਿਹਾਸ ਮੁਕੰਮਲ ਨਹੀਂ ਹੁੰਦਾ। ਆਪਾਂ ਗੁਰੂ ਨਾਨਕ ਪਾਤਸ਼ਾਹ ਦੀ katha ਕਰਦੇ ਹਾਂ ਨਾ, ਜੇ ਭਾਈ ਮਰਦਾਨੇ ਦਾ ਆ ਗੁਰਪੁਰਬ ਆਉਂਦਾ, ਦਿਨ ਦਿਹਾੜੇ ਆਉਂਦੇ ਨੇ, ਜੇ ਭਾਈ ਮਰਦਾਨੇ ਦਾ ਨਾਂ ਨਾ ਲਿਆ ਤੇ ਗੁਰੂ ਦੀ katha ਨਹੀਂ ਹੋਣੀ। ਮਰਦਾਨਾ ਦਾ ਨਾਂ ਲੈਣਾ ਪਏਗਾ। ਕਹਿੰਦੇ ਇਸ ਪ੍ਰਕਾਰ ਸਤਿਗੁਰ ਸੇਵੇ ਤਾਂ ਸੁਖ ਪਾਵੇ। ਗੁਰੂ ਦੀ ਸੇਵਾ ਕਰੇਗਾ ਤੈਨੂੰ ਪਰਮ ਸੁੱਖ ਦੀ ਪ੍ਰਾਪਤੀ। ਸੁੱਖ ਥੱਲੇ ਔਂਕੜ ਹੈ, ਉਹ ਸੁੱਖ ਜਿਹੜਾ ਸੁੱਖ ਹੈ ਨਾ, ਆਪਾਂ ਬਾਣੀ 'ਚ ਪੜ੍ਹ ਧਿਆਨ ਦਿਆ ਜੇ, ਥੱਲੇ ਔਂਕੜ ਹੁੰਦਾ ਹੈ। ਸੁੱਖ ਦੀਆਂ ਕਈ ਕਿਸਮਾਂ ਹਨ, ਕਈ ਕਿਸਮਾਂ। ਬੀਬੀ ਦਾ ਪੁੱਤਰ ਪਰਦੇਸੋਂ ਆਇਆ 12 ਸਾਲਾਂ ਬਾਅਦ, ਰੋਟੀ ਤਿਆਰ ਹੈ ਤੇ ਨੂੰਹ ਨੇ ਆਖਿਆ ਵੀ ਬੀਬੀ ਜੀ ਰੋਟੀ ਖਾ ਲਓ। ਕਹਿਣ ਲੱਗੀ ਮੇਰੀ ਭੁੱਖ ਮਰ ਗਈ ਹੈ, ਮੈਂ ਪੁੱਤ ਵੇਖ ਕੇ ਮੈਨੂੰ ਠੰਡ ਪੈ ਗਈ, ਮੈਂ ਨਹੀਂ ਰੋਟੀ ਖਾਣੀ।
ਮਹੀਨੇ ਤੋਂ ਬਾਅਦ ਪੁੱਤ ਘਰੇ ਹੈ ਤੇ ਹੁਣ ਗੌਲਦੀ ਨਹੀਂ। ਉਦੋਂ ਘੜੀ ਦੀ ਘੜੀ ਮਹਿਸੂਸ ਕੀਤਾ ਪਰ ਨਹੀਂ ਗੌਲਦੀ। ਇਹ ਸੁੱਖ ਦਾ ਭਾਵ ਕਿ ਉਹ ਸੁੱਖ ਜਿਹੜਾ ਕੰਟੀਨਿਊਸਲੀ ਸਦੀਵੀ ਤੌਰ ਤੇ ਕਾਇਮ ਰਹੇ। ਆਪਾਂ ਨੂੰ ਚਾਰ ਪੈਸੇ ਮਿਲੇ, ਆਪਾਂ ਖੁਸ਼ ਹੋ ਗਏ, ਚਲੇ ਕਿਤੇ ਰੋਣ ਲੱਗ ਪਏ। ਪਰ ਇੱਥੇ ਸੱਸੇ ਨੂੰ ਔਂਕੜ ਤੇ ਖੱਖੇ ਨੂੰ ਔਂਕੜ ਤੋਂ ਭਾਵ ਉਹ ਸੁੱਖ ਜਿਹੜਾ ਸਦੀਵੀ ਤੌਰ ਤੇ ਬਣਿਆ ਰਵੇ, ਘਟੇ ਨਾ, ਔਰ ਇਹ ਤੈਨੂੰ ਗੁਰੂ ਕੀ ਸੇਵਾ ਦੇ ਵਿੱਚੋਂ ਮਿਲੇਗਾ। ਅੱਗੇ ਸੁੱਖ ਦੀ ਵਿਆਖਿਆ ਕਰਦੇ ਹਨ।
ਆਵਣ ਜਾਣ ਰਹਾਈ।
ਗੁਰਮੁਖਾ ਉਹ ਸੁੱਖ ਦੀ ਗੱਲ ਕਰਦੇ ਪੰਡਤ ਜੀ, ਜਿਹੜਾ ਆਉਣ ਜਾਣ ਦਾ ਗੇੜਾ ਇਹ ਮੁੱਕ ਜਾਏਗਾ। ਜਿਹੜਾ ਆਉਣ ਜਾਣ ਦਾ ਗੇੜਾ ਨਾ, ਅੱਜ ਆ ਗਿਆ ਤੇ ਕੱਲ ਚਲਾ ਗਿਆ, ਅੱਜ ਚਲਾ ਗਿਆ ਤੇ ਕੱਲ ਆ ਗਿਆ, ਜਿਹੜਾ ਇਹ ਆਉਣ ਜਾਣ ਦਾ ਗੇੜਾ ਇਹ ਰਹਿ ਜਾਏਗਾ, ਮੁੱਕ ਜਾਏਗਾ।
ਸਾਚ ਸਹਿਜ ਗੁਰ ਤੇ ਊਪਜੈ ਭਾਈ।
ਇਹ ਸੱਚ ਤੇ ਮਨ ਦਾ ਟਿਕਾ ਗੁਰੂ ਕੋਲੋਂ ਮਿਲੇਗਾ। ਸਹਿਜ ਦੇ ਤਿੰਨ ਅਰਥ ਕੀਤੇ ਵਿਦਵਾਨਾਂ ਨੇ, ਅਡੋਲਤਾ, ਗਿਆਨ ਤੇ ਸ਼ਾਂਤੀ, ਜਿੰਨੇ ਕਿ ਹੁਣ ਤੱਕ ਪੜ੍ਹੇ ਨੇ। ਸਹਿਜ ਦੇ ਅਰਥ ਨੇ ਅਡੋਲਤਾ, ਸ਼ਾਂਤੀ ਤੇ ਗਿਆਨ। ਇਹ ਜਿਹੜੀ ਅਡੋਲਤਾ ਨਾ, ਇਹ ਸੱਚ ਤੋਂ ਬਿਨਾਂ ਨਹੀਂ ਹੋ ਸਕਦੀ, ਤੇ ਇਹ ਮਿਲੇਗੀ ਤੈਨੂੰ ਗੁਰੂ ਕੋਲੋਂ। ਇਹ ਅਡੋਲਤਾ, ਇਹ ਸ਼ਾਂਤੀ, ਇਹ ਗਿਆਨ ਗੁਰੂ ਦੇ ਕੋਲੋਂ ਨਸੀਬ ਹੁੰਦਾ ਹੈ।
ਮਨ ਨਿਰਮਲ ਸਾਚ ਸਮਾਈ।
ਕਿਉਂਕਿ ਗੁਰੂ ਮਨ ਦੀ ਮੈਲ ਕੱਢ ਦਿੰਦਾ ਹੈ ਤੇ ਇਹ ਜੀਵ ਸੱਚ ਵਿੱਚ ਲੀਨ ਹੋ ਗਿਆ। ਇੱਥੇ ਸਾਡਾ ਇਹਨੂੰ ਕਿਰਿਆਵਾਚਕ ਕਵਾਂਗੇ। ਇਹ ਜਿਵੇਂ ਆਪਾਂ ਕਿਰਿਆਵਾਚਕ, ਸੰਬੋਧਨਵਾਚਕ, ਨਾਉਨਵਾਚਕ ਹੈ, ਇੱਥੇ ਚੱਚੇ ਨੂੰ ਸਿਹਾਰੀ ਹੋਣ ਕਰਕੇ ਇਹਨੂੰ ਕਿਰਿਆਵਾਚਕ ਕਹਿੰਦੇ ਹਨ।
ਗੁਰ ਸੇਵੇ ਸੋ ਬੁਝੈ ਭਾਈ।
ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਉਹਨਾਂ ਬੁੱਝ ਲਿਆ, ਜਾਣ ਲਿਆ।
ਗੁਰ ਬਿਨ ਮਗ ਨਾ ਪਾਈ।
ਔਰ ਗੁਰਮੁਖਾ ਗੁਰੂ ਤੋਂ ਬਿਨਾਂ ਰਸਤਾ ਨਹੀਂ ਮਿਲਦਾ। ਬਟਾਲੇ ਦਾ ਪੰਡਤ ਅੰਮ੍ਰਿਤਸਰ katha ਕਰਦਾ ਸੀ। ਇਹ ਗੁਰੂ ਬਲਾਸ ਛੇਵੀਂ ਪਾਤਸ਼ਾਹੀ ਤੁਸੀਂ ਕੱਢ ਸਕਦੇ ਪ੍ਰਸੰਗ। ਚਾਰ ਸਿੱਖ, ਲਾਲਾ, ਨਿਹਾਲਾ, ਸੁੰਦਰ ਤੇ ਮਈਆ, ਸੰਗਤ ਵਿੱਚ ਇਹ katha ਸੁਣ ਰਹੇ ਸਨ। ਪੰਡਤ ਜੀ katha ਕਰ ਰਹੇ ਨੇ। ਉਹਨਾਂ ਗਰੁੜ ਪੁਰਾਣ ਦੇ ਆਧਾਰ ਤੇ ਗੱਲ ਕਹੀ ਵੀ ਜਿਹੜੀ ਜੀਵ ਆਤਮਾ ਏ, ਇਹ 365 ਦਿਨਾਂ ਵਿੱਚ ਪਰਮਾਤਮਾ ਤੱਕ ਪਹੁੰਚਦੀ ਹੈ। 365 ਦਿਨਾਂ 'ਚ। ਜਿਹੜਾ ਮਈਆ ਸੀ ਨਾ, ਜਿਵੇਂ ਆਪਾਂ ਦੂਜੇ ਨੂੰ ਹੱਥ ਕਰਕੇ ਵੀ ਚੱਲ ਚੱਲੀਏ, ਉਹ ਕਹਿਣ ਲੱਗਾ ਪੰਡਤ ਗੱਪਾਂ ਠੋਕਦਾ ਈ, ਸਾਲ ਕਦੋਂ ਵੇਖਿਆ, ਗੁਰੂ ਕਿਰਪਾ ਕਰੇ ਮੈਂ ਚੌਂ ਪਹਿਰਾਂ ਵਿੱਚ ਜਾ ਸਕਦਾ ਈ, ਚੌਂ ਪਹਿਰਾਂ 'ਚ। ਮਈਆ। ਸੁੰਦਰ ਨੇ ਆਖਿਆ ਕਿਹੋ ਜਿਹੀਆਂ ਭੋਲੀਆਂ ਗੱਲਾਂ ਕਰਦਾ, ਪਹਿਰ ਛੋਟਾ ਹੁੰਦਾ ਕਿਤੇ। ਗੁਰੂ ਕਿਰਪਾ ਕਰੇ ਤੇ ਮੈਂ ਘੜੀ ਦੇ ਜਾ ਸਕਦਾ ਈ, ਘੜੀ ਵਿੱਚ।
ਤੀਜਾ ਜਿਹੜਾ ਲਾਲਾ ਸੀ ਉਹਨੇ ਹੋਰ ਟਾਈਮ ਘਟਾਇਆ ਤੇ ਨਿਹਾਲਾ ਕਹਿਣ ਲੱਗਾ, ਗੁਰਮੁਖੋ ਕਿੰਨੇ ਘੜੀਆਂ ਤੇ ਪਹਿਰ ਵੇਖੇ, ਗੁਰੂ ਕਿਰਪਾ ਕਰੇ ਤੇ ਮੈਂ ਅੱਖ ਦੀ ਚਮਕ ਵਿੱਚ ਆ ਜਾ ਸਕਦਾ ਹਾਂ। ਤੁਸੀਂ ਇਹ ਸਾਖੀ ਪੜ੍ਹ ਸਕਦੇ ਗੁਰੂ ਬਿਲਾਸ ਪਾਤਸ਼ਾਹ ਛੇਵੀਂ ਦੇ ਵਿੱਚੋਂ। ਪੰਡਤ ਨੇ ਪੋਟੀ ਸੰਗੋਚ ਦਿੱਤੀ ਤੇ ਸਤਿਗੁਰੂ ਪਾਤਸ਼ਾਹ ਨੂੰ ਕਹਿਣ ਲੱਗਾ, ਜੀ ਭੁੱਲ ਚੁੱਕ ਮੁਆਫ, ਪਰ ਮੈਂ ਕਥਾਵਾਚਕ, ਮੈਂ ਬੇਇੱਜ਼ਤੀ ਨਹੀਂ ਜੀ ਕਰਾਉਣੀ, ਨਹੀਂ ਚੰਗੀ ਲੱਗਦੀ ਤੇ ਨਾ ਸੁਣਦੇ। ਮੈਂ ਕੋਈ ਆਪਣੇ ਕੋਲੋਂ ਗੱਲ ਕੀਤੀ, ਮੈਂ ਤਾਂ ਗਰੁੜ ਪੁਰਾਣ ਦੀ katha ਕੀਤੀ ਹੈ। ਹਜ਼ੂਰ ਹੱਸ ਪਏ, ਜੱਫੀ ਪਾਈ ਤੇ ਕਹਿੰਦੇ, ਪੰਡਿਤ ਜੀ ਤੁਸੀਂ ਤਾਂ ਗਿਆਨਵਾਨ ਹੋ, ਕਾਹਲੀ ਨਹੀਂ ਪਈਦਾ, ਪੁੱਛ ਲੈਂਦੇ ਆ। ਜਿਹੜੇ ਉਹਨਾਂ ਪਹਿਲਾਂ ਬਿਆਨ ਦਿੱਤੇ ਸੀ ਉਹਨਾਂ ਫੇਰ ਦੁਹਰਾ ਦਿੱਤੇ। ਕਹਿਣ ਲੱਗੇ, ਜੀ ਹੁਣ ਦੱਸੋ ਵੀ ਮੈਂ ਹੁਣ ਤਾਂ ਗਵਾਹੀ ਦੀ ਲੋੜ ਨਹੀਂ, ਇਹਨਾਂ ਆਪ ਹੀ ਕਹਿ ਦਿੱਤਾ ਹੈ। ਹਜ਼ੂਰ ਕਹਿੰਦੇ, ਪੰਡਿਤ ਜੀ ਇਹ ਵੀ ਸੱਚੇ, ਤੁਸੀਂ ਵੀ ਸੱਚੇ ਹੋ। ਕਹਿਣ ਲੱਗਾ, ਜੀ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਆਪਣੇ ਦਾ ਪੱਖ ਕਰਨਾ, ਇਹ ਤਾਂ ਮੈਨੂੰ ਪਹਿਲਾਂ ਪਤਾ ਸੀ ਵੀ ਤੁਸੀਂ ਆਪਣੇ ਦੇ ਪੱਖ ਵਿੱਚ ਜਾਣਾ, ਇਹਦਾ ਭਾਵ ਗਰੁੜ ਪੁਰਾਣ ਤੇ ਮੈਂ ਝੂਠਾ ਹੋ ਗਿਆ। ਪੰਡਿਤ ਜੀ ਬੁਰਾ ਨਾ ਮੰਨਣਾ, ਜਿਹਨਾਂ ਸੇਵਾ ਕਰਾਈ ਹੋਵੇ ਨਾ ਉਹਨਾਂ ਨੂੰ ਕਰਨੀ ਬੜੀ ਔਖੀ। ਤੁਸੀਂ 2 ਮਹੀਨੇ ਸੰਗਤ ਦੇ ਲੰਗਰ ਦੇ ਭਾਂਡੇ ਮਾਂਜੋ ਤੇ ਫਿਰ ਆਪਾਂ ਗੱਲ ਕਰਾਂਗੇ। 2 ਮਹੀਨੇ ਉਹਨੇ ਭਾਂਡੇ ਮਾਂਜੇ। ਹਜ਼ੂਰ ਕਹਿਣ ਲੱਗੇ, ਪੰਡਿਤ ਜੀ ਹੁਣ ਕਿਵੇਂ? ਕਹਿੰਦਾ ਜੀ ਮੈਨੂੰ ਹੁਣ ਪਤਾ ਲੱਗਾ ਗੁਰੂ ਦੀ ਕਿਰਪਾ, ਹੁਣ ਗੁਰੂ ਦੀ ਕਿਰਪਾ ਨਾਲ ਮੈਂ ਵੀ ਜਾ ਸਕਦਾ ਜੇ। ਇਹ ਸਿਧਾਂਤ ਉੱਥੇ ਹੈ, ਗੁਰ ਸੇਵੇ ਤੇ ਸੋ ਬੂਝੇ ਭਾਈ, ਗੁਰ ਬਿਨ ਮਗ ਨਾ ਜਾਈ। ਬਿਨ ਗੁਰ ਸੇਵੇ ਸੋ ਬੂਝੇ ਭਾਈ, ਗੁਰ ਬਿਨ ਮਗ ਨਾ ਪਾਈ। ਗੁਰੂ ਦੀ ਸੇਵਾ ਕਰਨ ਕੇ ਰਸਤੇ ਦਾ ਪਤਾ ਚੱਲਦਾ ਤੇ ਔਰ ਇਹ ਜਿਹੜਾ ਰਸਤਾ ਨਾ, ਇਹ ਗੁਰੂ ਦੇ ਦੁਆਰਾ ਹੀ ਪ੍ਰਤੀਤ ਹੁੰਦਾ, ਲੱਭਦਾ ਹੈ।
ਜਿਸ ਅੰਤਰ ਲੋਭ ਕੇ ਕਰਮ ਕਮਾਵੈ ਭਾਈ,
ਜਿਨ੍ਹਾਂ ਦੇ ਅੰਦਰ ਲਾਲਚ ਉਹਨਾਂ ਦੇ ਕਰਮ ਕਾਹਦੇ ਹਨ?
ਕੂੜ ਬੋਲ ਬਿਖ ਖਾਈ।
ਕਹਿੰਦੇ ਝੂਠ ਬੋਲ ਬੋਲ ਕੇ ਜ਼ਹਿਰ ਖਾ ਰਹੇ ਹਨ।
ਪੰਡਿਤ ਦਹੀਂ ਵਿਲੋਈਐ ਭਾਈ,
ਪੰਡਤ ਜਿਵੇਂ ਦਹੀਂ ਰਿੜਕੀਦਾ ਹੈ,
ਵਿੱਚੋਂ ਨਿਕਲੈ ਤਥ।
ਔਰ ਉਸ ਦਹੀਂ ਚੋਂ ਆਪਾਂ ਤੱਤ ਸਿਧਾਂਤ ਮੱਖਣ ਕੱਢਦੇ ਹਾਂ।
ਜਲ ਮਥੀਐ ਜਲ ਦੇਖੀਐ ਭਾਈ,
ਤੇ ਜੇ ਆਪਾਂ ਪਾਣੀ ਨੂੰ ਸਾਰਾ ਦਿਨ ਰਿੜਕੀ ਜਾਈਏ, ਜੇ ਆਪਾਂ ਬੰਦਾ ਬਹਿਸ ਕਰਦਾ, ਆਪਾਂ ਕਹਿੰਦੇ ਕਿਉਂ ਪਾਣੀ ਰਿੜਕੀ ਜਾਂਦੇ ਹੋ, ਜਾਣ ਦੀ ਛੱਡ ਦਿਓ ਖਾੜਾ, ਪਾਣੀ ਚੋਂ ਕੀ ਨਿਕਲ। ਕਹਿੰਦੇ ਇਸ ਪ੍ਰਕਾਰ ਜੇ ਕੋਈ ਪਾਣੀ ਨੂੰ ਰਿੜਕੇ ਤੇ ਫਿਰ ਕੀ ਹੋਵੇਗਾ? ਪਾਣੀ ਚੋਂ ਪਾਣੀ ਨਿਕਲੇਗਾ।
ਜਲ ਮਥੀਐ ਜਲ ਦੇਖੀਐ ਭਾਈ।
ਕਹਿੰਦੇ ਪਾਣੀ ਨੂੰ ਰਿੜਕਾਂਗੇ ਤੇ ਪਾਣੀ ਵੇਖਾਂਗੇ।
ਇਹੋ ਜਗ ਏਹਾ ਵਥ,
ਕਹਿੰਦੇ ਸੰਸਾਰ ਇਸੇ ਤਰ੍ਹਾਂ ਪਾਣੀ ਨੂੰ ਰਿੜਕੀ ਜਾਂਦਾ ਹੈ।
ਗੁਰ ਬਿਨ ਭਰਮ ਵਿਗੋਚੀਐ ਭਾਈ।
ਗੁਰੂ ਤੋਂ ਬਿਨਾਂ ਜਿਹੜੇ ਜੀਵ ਨੇ ਭਰਮ ਭੁਲੇਖਿਆਂ 'ਚ ਪੈ ਕੇ ਖਰਾਬ ਹੋ ਰਹੇ ਹਨ।
ਘਟ ਘਟ ਦਿਓ ਅਲਖ,
ਨਾ ਲਖਿਆ ਜਾਣ ਵਾਲਾ ਪਰਮਾਤਮਾ ਸਾਰਿਆਂ 'ਚ ਵਿਆਪਕ ਹੈ।
ਇਹੋ ਜਗ ਤਾਗੋ ਸੂਤ ਕੋ ਭਾਈ।
ਦਹਿ ਦਿਸ ਬਾਧੋ ਮਾਈ।
ਜਿਵੇਂ ਤਾਣਾ ਤੇ ਪੇਟਾ ਹੁੰਦਾ ਨਾ, ਇਸ ਪ੍ਰਕਾਰ ਇਹ ਮਾਇਆ ਇੱਕ ਚਾਦਰ ਦੀ ਤਰ੍ਹਾਂ ਹੈ, ਖੇਸ ਦੀ ਤਰ੍ਹਾਂ ਹੈ, ਤੇ ਸਕਲਪਾਂ ਤੇ ਵਿਕਲਪਾਂ ਦਾ ਤਾਣੇ ਤੇ ਪੇਟੇ ਕਰਕੇ ਜੀਵ ਉਲਝੇ ਨੇ। ਕਦੇ ਚੰਗੀ ਕਲਪਨਾ ਆ ਗਈ, ਕਦੇ ਮਾੜੀ ਆ ਗਈ।
ਬਿਨ ਗੁਰ ਗਾਂਠ ਨਾ ਛੂਟਈ ਭਾਈ।
ਪਰ ਗੁਰੂ ਤੋਂ ਬਿਨਾਂ ਜਿਹੜੀ ਭਰਮ ਦੀ ਗੰਢ ਇਹ ਟੁੱਟਣੀ ਨਹੀਂ, ਖੁੱਲਣੀ ਨਹੀਂ।
ਥਾਕੇ ਕਰਮ ਕਮਾਈ।
ਬੜੇ ਬੜੇ ਵਿਦਵਾਨ ਲੋਕ ਕਈ ਕਰਮ ਕਾਂਡ ਕਰ ਕਰਕੇ ਥੱਕ ਗਏ।
ਇਹੋ ਜਗ ਭਰਮ ਭੁਲਾਇਆ ਭਾਈ।
ਇਹ ਭਾਈ ਸੰਸਾਰ ਭਰਮ ਵਿੱਚ ਪੈ ਕਰਕੇ ਆਪਣੇ ਮੂਲ ਰੂਪ ਨੂੰ ਭੁੱਲ ਗਿਆ।
ਕਹਿਣਾ ਕਿਸੂ ਨਾ ਜਾਏ।
ਇਸ ਕਰਕੇ ਆਪਾਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ?
ਗੁਰ ਮਿਲਿਆ ਭਉ ਮਨ ਵਸੈ ਭਾਈ।
ਗੁਰੂ ਦੇ ਮਿਲਣ ਕਰਕੇ ਬੰਦੇ ਦੇ ਅੰਦਰ ਪ੍ਰਮਾਤਮਾ ਦਾ ਭੈ ਪੈਦਾ ਹੁੰਦਾ ਹੈ।
ਭੈ ਮਰਣਾ ਸਚ ਲੇਖ।
ਔਰ ਕਹਿੰਦੇ ਜਿਹੜਾ ਭੈ ਵਿੱਚ ਮਰਨਾ ਨਾ ਤੇ ਸੱਚ ਨੂੰ ਆਪਣੇ ਅੰਦਰ ਲਿਖਣਾ ਕਰੀਏ। ਭੈ ਕਿਵੇਂ? ਆਪਾਂ ਨੂੰ ਇੱਕ ਸਿੱਖਿਆ ਮਿਲੀ ਵੀ ਹਰ ਥਾਂ ਤੇ ਰੱਬ ਹੈ, ਇਹ ਗੁਰੂ ਕਹਿੰਦਾ ਨਾ। ਆਪਾਂ ਕੋਈ ਮਾੜਾ ਕਰਮ ਕਰਨ ਲੱਗੇ ਤੇ ਆਪਾਂ ਨੂੰ ਪਤਾ ਹੁੰਦਾ ਵੀ ਗੁਰੂ ਵੇਂਹਦਾ ਹੈ, ਤੇ ਗਿਆਨ ਵਿੱਚ ਆਪਾਂ ਕੰਧ ਦੇ ਓਹਲੇ ਹੋ ਕੇ ਕਹਿੰਦੇ ਵੀ ਮੈਨੂੰ ਕਿਹੜਾ ਕੋਈ ਵੇਖਦਾ ਹੈ, ਬਸ ਇੰਨਾ ਜੇ। ਗੁਰੂ ਕਹਿੰਦਾ ਵੀ ਹਰ ਥਾਂ ਤੇ ਵਿਆਪਕ, ਕੋਈ ਜਗ੍ਹਾ ਨਹੀਂ ਜਿੱਥੇ ਉਹ ਨਹੀਂ ਹੈ। ਤੋ ਸਹੀ ਲਖੇ ਜੋ ਕੋਈ, ਗੁਰੂ ਕੇ ਬੋਲ ਹੈ ਤੋ ਸਹੀ ਲਖੇ ਜੋ ਕੋਈ ਹੈ, ਪਰ ਜਿਹੜਾ ਕੋਈ ਇਸ ਗੱਲ ਨੂੰ ਜਾਣਨਾ ਕਰੇ।
ਮੱਜਨ ਦਾਨ ਚੰਗਿਆਈਆਂ ਭਾਈ।
ਇਹ ਤਿੰਨ ਕਿਸਮਾਂ ਨੇ ਗੁਰਮੁਖੋ, ਇੱਕ ਇਸ਼ਨਾਨ, ਇੱਕ ਨਹਾਉਣਾ, ਇੱਕ ਮੱਜਣ। ਜਿਹੜਾ ਆਪਾਂ ਰੋਜ਼ ਆਪਣੇ ਨਿਯਮ ਦੇ ਵਾਸਤੇ ਸਵੇਰੇ ਇਸ਼ਨਾਨ ਕਰਦੇ ਹਾਂ, ਉਹਦੇ ਆਪਾਂ ਪੜ੍ਹਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਦੂਜੇ ਪਾਸੇ ਆਪਾਂ ਕਹਿੰਦੇ ਵੀ ਬਾਹਰ ਗਏ ਸਾਂ ਤੇ ਮੁੜਕਾ ਆ ਗਿਆ ਤੇ ਮਾੜਾ ਮੋਟਾ ਨਹਾ ਲਈ, ਉਹਨੂੰ ਕਹਿੰਦੇ ਨਹਾਉਣਾ। ਮੱਜਣ ਦਾ ਭਾਵ ਹੁੰਦਾ ਵਿਸ਼ੇਸ਼ ਮੌਕੇ ਤੇ, ਜਿਵੇਂ ਆਪਾਂ ਕਹਿੰਦੇ ਵੀ ਐਤਕੀ ਮਾਘੀ ਤੇ ਆਪਾਂ ਗੁਰੂ ਕਿਰਪਾ ਕਰੇ ਤੇ ਮੁਕਤਸਰ ਸਾਹਿਬ ਇਸ਼ਨਾਨ ਕਰਨਾ, ਵਿਸਾਖੀ ਦੇ ਮੌਕੇ ਅਸੀਂ ਅੰਮ੍ਰਿਤਸਰ ਇਸ਼ਨਾਨ ਕਰਨਾ, ਇਹਨੂੰ ਕਹਿੰਦੇ ਨੇ ਮੱਜਣ। ਭਾਵ ਕਿ ਕਿਸੇ ਵਿਸ਼ੇਸ਼ ਪੁਰਬ ਤੇ ਕਿਸੇ ਵਿਸ਼ੇਸ਼ ਥਾਂ ਤੇ ਇਸ਼ਨਾਨ ਕਰਨਾ, ਇਹਨੂੰ ਮੱਜਣ ਕਹਿੰਦੇ ਨੇ। ਤੇ ਗੁਰੂ ਬਾਬੇ ਨੇ ਰਹਿਤ ਕੀਤੀ, ਕਹਿਣ ਲੱਗੇ ਗੁਰਮੁਖਾ ਚੰਗਿਆਈਆਂ ਕਰ, ਇਹ ਸਾਰਿਆਂ ਤੋਂ ਵੱਡਾ ਮੱਜਣ ਦਾ ਇਸ਼ਨਾਨ ਹੈ ਤੇ ਦਾਨ ਹੈ।
ਦਰਗਹਿ ਨਾਮ ਵਿਸੇਖ।
ਔਰ ਉਸ ਪਰਮਾਤਮਾ ਦੀ ਦਰਗਾਹ ਵਿੱਚ ਵਿਸ਼ੇਸ਼ ਤੌਰ ਤੇ ਨਾਮ ਦਾ ਸਤਿਕਾਰ ਹੈ।
ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ।
ਅੰਕੁਸ਼ ਦਾ ਭਾਵ ਹੁੰਦਾ ਕੁੰਡਾ, ਜਿਵੇਂ ਹਾਥੀ ਨੂੰ ਕੁੰਡੇ ਦੇ ਨਾਲ ਮਹਾਵਤ ਦਸ਼ਾ ਤੇ ਠੀਕ ਦਸ਼ਾ ਤੇ ਲਿਜਾਂਦਾ ਨਾ, ਇਸ ਪ੍ਰਕਾਰ ਗੁਰੂ ਦੇ ਗਿਆਨ ਦਾ ਜਿਹੜਾ ਕੁੰਡਾ ਨਾ, ਇਹ ਨਾਮ ਦ੍ਰਿੜ ਕਰਾਉਣਾ ਇਹ ਗੁਰੂ ਦੇ ਗਿਆਨ ਦਾ ਕੁੰਡਾ, ਜਿਹਨੂੰ ਆਪਾਂ ਗੁਰੂ ਅਮਰਦਾਸ ਪਾਤਸ਼ਾਹ ਦੇ ਸ਼ਬਦ ਪੜ੍ਹਦੇ ਹਾਂ, ਹਸਤੀ ਸਿਰ ਜਿਉ ਅੰਕਸ ਹੈ, ਐਰਨ ਜਿਉ ਸਿਰ ਦੇ, ਮਨ ਤਨ ਆਗੇ ਰਾਖ ਕੇ ਉਹ ਵੀ ਸੇਵ ਕਰੇ, ਇਉਂ ਗੁਰਮੁਖ ਆਪ ਨਿਵਾਰੀਏ, ਸਭ ਰਾਜ ਸ੍ਰਿਸ਼ਟ ਕਾ ਲੇ।
ਮਨ ਵਸਿਆ ਚੂਕਾ ਪੇਖ।
ਜਦੋਂ ਪ੍ਰਮਾਤਮਾ ਦਾ ਨਾਮ ਵਸ ਗਿਆ ਤੇ ਮੁੜ ਕੇ ਆਪਾਂ ਦੁਨੀਆਂਦਾਰੀ ਤੋਂ, ਲਿਬਾਸਾਂ ਤੋਂ ਪਰਾਂ ਹੋ ਜਾਂਦੇ ਹਾਂ। ਓਨਾ ਚਿਰ ਆਪਾਂ ਸਾਰਾ ਦਿਨ ਆਪਣੇ ਆਪ ਨੂੰ ਸਵਾਰਨ ਤੇ ਲੱਗੇ ਰਹਿੰਦੇ ਵੀ ਮੈਨੂੰ ਆਹ ਫੱਬਦਾ, ਮੈਨੂੰ ਆਹ ਫੱਬਦਾ, ਤੇ ਆਪਾਂ ਨੁਕਤਾਚੀਨੀ ਵੀ ਕਰਦੇ, ਤੈਨੂੰ ਕੀ ਹੋ ਗਿਆ, ਪਜਾਮਾ ਪਾ ਲਿਆ ਈ, ਹੁਣ ਚੋਲਾ ਛੱਡ ਦਿੱਤਾ, ਵੇਖ ਗਿਆ ਅਕਾਲੀ ਬਣ ਗਿਆ। ਗੁਰੂ ਕਿਰਪਾ ਕਰੇ ਕਿਤੇ ਅਕਾਲੀ ਬਣ ਜਾਈਏ। ਅਕਾਲੀ ਬਣਨਾ ਬੜਾ ਔਖਾ ਹੈ। ਅਕਾਲੀ ਤੋਂ ਭਾਵ ਇੱਕ ਅਕਾਲ ਪੁਰਖ ਨੂੰ ਮੰਨਣਾ। ਅਕਾਲੀ ਦੀ ਵਿਆਖਿਆ ਸਮਾਂ ਨਹੀਂ ਕਿ ਮੈਂ ਕਰਾਂ, ਕਿਤੇ ਮਹਾਨ ਪੁਰਸ਼ ਵਿੱਚ ਪੜ੍ਹਿਆ ਜੀ ਭਾਈ ਕਾਹਨ ਸਿੰਘ ਨਾਭਾ ਦੀ ਵੀ ਅਕਾਲੀ ਕਿਹਨੂੰ ਕਹਿੰਦੇ ਨੇ। ਗੁਰੂ ਕਿਰਪਾ ਕਰੇ ਅਸੀਂ ਕਿਤੇ ਅਕਾਲੀ ਬਣ ਜਾਈਏ। ਇੱਕ ਕਾਲੀ ਤੇ ਇੱਕ ਅਕਾਲੀ, ਅਸੀਂ ਕਾਲੀ ਨਾ ਬਣੀਏ, ਅਕਾਲੀ ਬਣ ਜਾਈਏ ਤੇ ਜੀਵਨ ਸਫਲਾ। ਪਰ ਅਸੀਂ ਇਕੱਲੇ ਕਾਲੀ ਐੜਾ ਵਾਲਾ ਕੱਢ ਦਿੱਤਾ, ਕਾਲੀ ਕਾਲ ਦੇ ਅਧੀਨ, ਅਕਾਲੀ ਕਾਲ ਤੋਂ ਉੱਪਰ। ਗੁਰੂ ਨੇ ਕਿਰਪਾ ਕੀਤੀ, ਨਾਮ ਦ੍ਰਿੜ ਹੋ ਗਿਆ ਤੇ ਜਿਹੜੇ ਇਹ ਲਿਬਾਸ ਤੇ ਭੇਖਾਂ 'ਚ ਉਲਝਿਆ ਨਾ, ਇਹ ਜਾਂਦੇ ਰਹੇ।
ਇਹੋ ਤਨ ਹਾਟ ਸਰਾਫ ਕੋ ਭਾਈ।
ਜਿਵੇਂ ਕਹਿੰਦੇ ਸਰਾਫ ਦੀ ਹੱਟੀ ਹੈ ਨਾ, ਜਿੱਥੇ ਸੋਨਾ ਆਦਿ ਵਿਕਿਆ ਜਾਂਦਾ ਉਹਨੂੰ ਸਰਾਫ ਕਹਿੰਦੇ ਨੇ, ਜਿੱਥੇ ਕੀਮਤੀ ਚੀਜ਼ਾਂ ਵਿਕਦੀਆਂ ਨੇ। ਇਸੇ ਪ੍ਰਕਾਰ ਜਿਹੜਾ ਸਰੀਰ ਹੈ ਨਾ, ਇਹ ਪਰਮਾਤਮਾ ਰੂਪੀ ਸਰਾਫ ਦੀ ਹੱਟੀ ਹੈ।
ਵਖਰ ਨਾਮ ਅਪਾਰ।
ਸਾਰਿਆਂ ਤੋਂ ਕੀਮਤੀ ਵਸਤੂ ਕੀ? ਪਰਮਾਤਮਾ ਦਾ ਨਾਮ, ਇਹਦੀ ਕੀਮਤ ਕੋਈ ਨਹੀਂ।
ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ।
ਪਰ ਇਸ ਨਾਮ ਰੂਪੀ ਵਖਰ ਨੂੰ ਉਹ ਵਪਾਰੀ ਖਰੀਦਦਾ ਹੈ, ਉਹ ਧਾਰਨ ਕਰਦਾ ਕਿਵੇਂ ਕਰੇਗਾ?
ਗੁਰ ਸ਼ਬਦ ਕਰੇ ਵਿਚਾਰ।
ਗੁਰੂ ਦੇ ਸ਼ਬਦ ਦੀ ਵਿਚਾਰ ਕਰਨਾ ਕਰੇ। ਮੈਂ ਇਹ Manji Sahib ਤੋਂ ਬਹੁਤ ਵੇਰਾਂ ਬੋਲਿਆ, ਗੁਰਬਾਣੀ ਤਾਂ ਅਥਾਹ ਸਾਗਰ ਹੈ ਨਾ, ਇੱਕ ਪੰਕਤੀ ਨਾਲ ਆਪਣੀ ਕਲਿਆਣ ਹੋ ਸਕਦੀ, ਇੱਕ ਇਕੱਲੀ ਪੰਕਤੀ ਨੂੰ ਕਮਾਉਣ ਕਰਕੇ। ਸੰਚ ਹਰ ਤਨ ਪੂਜ ਸਤਿਗੁਰ ਮਨੋ ਛੋੜ ਵਿਕਾਰ। ਮੈਨੂੰ ਜਾਪਦਾ ਵੀ ਕਸਰ ਹੀ ਕੋਈ ਨਹੀਂ। ਸੰਚ ਅਰਥ ਨਾਮ ਧਨ ਨੂੰ ਇਕੱਠਿਆਂ ਕਰ, ਸੰਚ ਹਰ ਤਨ ਪੂਜ ਸਤਿਗੁਰ, ਨਾਮ ਧਨ ਇਕੱਠਿਆਂ ਕਰ, ਗੁਰੂ ਦੀ ਪੂਜਾ ਕਰ, ਵਿਕਾਰ ਛੱਡ ਦੇ, ਬਸ ਗੱਲ ਬਣ ਗਈ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਨੇ ਭਾਈ ਇਹ ਜਿਹੜਾ ਲਾਭਦਾਇਕ ਵਸਤੂ ਹੈ ਨਾ, ਇਹਨੂੰ ਕੋਈ ਕੋਈ ਦ੍ਰਿੜ ਕਰਦਾ ਹੈ ਤੇ ਕਰੇਗਾ ਕਦੋਂ? ਜਦੋਂ ਗੁਰੂ ਦੇ ਸ਼ਬਦ ਦੀ ਵਿਚਾਰ ਕਰੇਗਾ।
ਧਨ ਵਾਪਾਰੀ ਨਾਨਕਾ ਭਾਈ।
ਉਹ ਗੁਰਦੇਵ ਕਹਿੰਦੇ ਵੀ ਪੰਡਤ ਜੀ, ਉਹ ਵਪਾਰੀ ਧੰਨਤਾ ਦੇ ਯੋਗ ਹਨ। ਕੌਣ?
ਮੇਲ ਕਰੇ ਵਾਪਾਰ।
ਜਿਨ੍ਹਾਂ ਨੂੰ ਪ੍ਰਮਾਤਮਾ ਦੇ ਅਭੇਦਤਾ ਦਾ ਵਪਾਰ ਮਿਲ ਗਿਆ। ਮੇਲ ਤੋਂ ਭਾਵ ਅਭੇਦਤਾ, ਇੱਕ ਮਿੱਕ ਹੋਣਾ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਾਹ ਨਾ ਹੂੰ। ਸੋ ਇਸ ਪ੍ਰਕਾਰ ਜਿਨ੍ਹਾਂ ਨੂੰ ਇਹ ਅਵਸਥਾ ਪ੍ਰਾਪਤ ਹੋ ਗਈ, ਉਹ ਧੰਨਤਾ ਦੇ ਯੋਗ ਨੇ।
ਸਤਿ ਸ੍ਰੀ ਅਕਾਲ।